ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੁਣ ਵੀ ਅੱਜ
ਤੇ Kisan union ਅੱਜ ਤੁਹਾਨੂੰ ਪਤਾ ਹੀ ਏ ਵੀ ਬੁੱਤ ਸਾੜ ਰਹੀ ਹੈ, ਤੇ ਬਾਕੀ ਸਾਰੀ ਜਾਣਕਾਰੀ ਪ੍ਰਧਾਨ ਸਾਹਿਬ ਦੱਸਣਗੇ ਤੁਹਾਨੂੰ। ਹਾਂਜੀ ਪ੍ਰਧਾਨ ਸਾਹਿਬ, ਕੀ ਪ੍ਰੋਗਰਾਮ ਹੈ ਜੀ ਅੱਜ?
ਅੱਜ ਪ੍ਰੋਗਰਾਮ ਇਹ ਹੈ ਜੀ, ਖਨੌਰੀ ਬਾਰਡਰ ਤੇ ਸਾਡੀਆਂ ਦੋ ਜਥੇਬੰਦੀਆਂ ਜਿਹੜੀਆਂ ਬੈਠੀਆਂ
ਹਾਂਜੀ,
ਔਰ ਉਹਨਾਂ ਨੂੰ ਬੈਠਿਆਂ ਨੂੰ ਤਿੰਨ ਸੌ ਦਿਨ ਹੋ ਗਏ ਅੱਜ ਪੂਰਾ।
ਠੀਕ ਹੈ ਜੀ।
ਔਰ ਜਦੋਂ ਨਹੀਂ ਸੁਣਵਾਈ ਹੋਈ, ਜਗਜੀਤ ਸਿੰਘ dallewal ਜਿਹੜੇ ਸਟੇਟ ਦੇ ਪ੍ਰਧਾਨ ਹੈ, ਉਹਨਾਂ ਨੇ ਮਰਤ ਮਰਨਾ ਜਿਹੜਾ ਸ਼ੁਰੂ ਕਰ ਦਿੱਤਾ।
ਹਾਂਜੀ,
ਅੱਜ ਉਹਨਾਂ ਨੂੰ ਅਠਾਰਵਾਂ ਦਿਨ ਹੈ।
ਠੀਕ ਹੈ ਜੀ।
ਲੇਕਿਨ ਸਰਕਾਰਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਉੱਥੋਂ ਅਸੀਂ ਇਹ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਫਲਾਣੇ ਜਥੇਬੰਦੀ ਨਾਲ ਸੰਬੰਧ ਰੱਖਦੇ ਹਾਂ, ਅਸੀਂ ਫਲਾਣੀ ਜਥੇਬੰਦੀ ਨਾਲ ਸੰਬੰਧ ਰੱਖਦੇ ਹਾਂ।
ਹਾਂਜੀ ਹਾਂਜੀ।
ਸਾਡਾ ਟਾਰਗੇਟ ਇੱਕ ਹੈ, ਮੰਜ਼ਿਲ ਇੱਕ ਹੈ, ਜਿੱਥੇ ਅਸੀਂ ਪਹੁੰਚਣਾ।
ਹਾਂਜੀ ਹਾਂਜੀ, ਠੀਕ ਹੈ।
ਤਾਂ ਸਾਨੂੰ ਸਾਰਿਆਂ ਨੂੰ ਇਹ ਮਹਿਸੂਸ ਹੋਇਆ ਹੈ, ਭਾਰਤੀ ਕਿਸਾਨ ਏਕਤਾ ਡਕੌਂਦਾ ਬੂਟਾ ਸਿੰਘ ਬੁਰਜਗਿੱਲ ਜਥੇਬੰਦੀ ਵੱਲੋਂ, ਵੀ ਕਿਉਂ ਨਾ ਆਪਾਂ ਜਿਹੜਾ ਪਿੰਡਾਂ ਦੇ ਵਿੱਚ ਕੱਲ੍ਹ ਦਾ ਦਿਨ ਸੀ ਇੱਕ ਟਾਈਮ ਦੀ ਭੁੱਖ ਹੜਤਾਲ ਦਾ ਸ਼ਾਮ ਦਾ, ਉਹ ਮੈਂ ਵੀਡੀਓ ਵੀ ਪਾਈ ਹੈ।
ਹਾਂਜੀ, ਠੀਕ ਹੈ। ਹਾਂਜੀ।
ਅਸੀਂ ਕੱਲ੍ਹ ਸ਼ਾਮ ਨੂੰ ਸਾਡੇ ਕਿਸੇ ਪਰਿਵਾਰ ਨੇ ਜਿਹੜਾ ਖਾਣਾ ਨਹੀਂ ਖਾਧਾ, ਬੱਚਿਆਂ ਨੇ ਵੀ ਵੀਡੀਓ ਦੇ ਵਿੱਚ ਹਿੱਸਾ ਲਿਆ।
ਵਾਹ ਜੀ।
ਅੱਜ ਦਾ ਜਿਹੜਾ ਪ੍ਰੋਗਰਾਮ ਸੀ ਤੇਰਾਂ ਤਰੀਕ ਦਾ ਪੁਤਲੇ ਫੂਕਣ ਦਾ ਪ੍ਰੋਗਰਾਮ ਹੈ।
ਠੀਕ ਹੈ ਜੀ।
ਅਸੀਂ ਛਾਂਗੇ ਕਲਾਂ ਦੇ ਵਿੱਚ ਕਿਉਂ ਰੱਖਿਆ ਇਹ ਪ੍ਰੋਗਰਾਮ? ਇਹਦਾ ਕੋਈ ਕਾਰਨ ਹੈ ਕਿ ਸਾਡੇ ਜਿਹੜੇ ਲੋਕ ਇਹ ਬਾਰਡਰ ਤੇ ਬੈਠੇ ਆ, ਇਹ ਹਜੇ ਸੁਚੇਤ ਨਹੀਂ ਹੋਏ।
ਹਾਂਜੀ, ਹਾਂਜੀ, ਸਹੀ ਗੱਲ।
ਅਚੇਤ ਬੈਠੇ ਆ।
ਹਾਂਜੀ ਹਾਂਜੀ।
ਇਹਨਾਂ ਨੂੰ ਇਹ ਹੈ ਵੀ ਚੱਲ ਜੇ ਉਧਰਲਿਆਂ ਨੂੰ ਕੁਝ ਮਿਲੇਗਾ ਤਾਂ ਸਾਨੂੰ ਵੀ ਮਿਲ ਜਾਏਗਾ। ਲੜਾਈ ਸਾਂਝੀ ਦੇ ਵਿੱਚ ਹਰ ਇੱਕ ਨੂੰ ਹਿੱਸਾ ਲੈਣਾ ਚਾਹੀਦਾ।
ਬਿਲਕੁਲ ਜੀ।
ਇਸ ਕਰਕੇ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ, ਉਹਨਾਂ ਮੰਗਾਂ ਨੂੰ ਲੈ ਕੇ, ਮੁੱਖ ਮੰਗ ਤਾਂ ਜਿਹੜੀ ਸਾਡੀ ਅੱਜ ਦੀ ਹੈ ਉਹ ਇਹ ਹੈ ਕਿ dallewal ਸਾਹਿਬ ਦਾ ਮਰਨ ਵਰਤ ਛਡਾਇਆ ਜਾਵੇ ਔਰ ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਮੰਨੀਆਂ ਚਾਹੀਦੀਆਂ।
ਠੀਕ ਹੈ ਜੀ।
ਪਹਿਲੀ ਮੰਗ ਐਮਐਸਪੀ ਦੀ ਹੈ। ਸਾਡਾ ਜ਼ਿਮੀਂਦਾਰ, ਸਾਡਾ ਕਿਸਾਨ ਅੰਨਦਾਤਾ ਜਿਹੜਾ ਅੰਨ ਉਗਾਉਂਦਾ ਹੈ, ਉਹ ਫਸਲਾਂ ਜਿਹੜੀਆਂ ਵੱਖੋ ਵੱਖ ਵੀ ਉਗਾ ਸਕਦਾ, ਸਾਨੂੰ ਨਿਰਾ ਝੋਨੇ ਤੇ ਨਹੀਂ ਨਿਰਭਰ ਰਹਿਣਾ ਚਾਹੀਦਾ punjab 'ਚ।
ਹਾਂਜੀ ਹਾਂਜੀ।
ਪਰ ਇੱਥੇ ਹੁੰਦਾ ਕੀ ਹੈ, ਜੇ ਆਲੂ ਦੀ ਫਸਲ ਹੈ ਸਾਡੇ ਕੋਲੋਂ ਪੰਜ ਸੱਤ ਰੁਪਏ ਕਿਲੋ ਖਰੀਦੀ ਜਾਂਦੀ ਹੈ, ਉਸ ਤੋਂ ਬਾਅਦ ਉਹੀ ਫਸਲ ਬਾਜ਼ਾਰ ਦੇ ਵਿੱਚ ਪੱਚੀ ਤੀਹ ਰੁਪਏ ਕਿਲੋ ਹੋ ਜਾਂਦੀ ਹੈ।
ਸਹੀ ਗੱਲ ਹੈ।
ਕੀ ਕਾਰਨ ਹੈ ਵੀ ਕਿਸਾਨ ਜ਼ਿਮੀਂਦਾਰ ਮਰਦਾ ਦਿਨ ਰਾਤ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖਦਾ ਹੈ, ਤੇ ਕਿਉਂ ਨਾ ਉਹਦਾ ਹੱਕ ਉਹਨੂੰ ਦਿੱਤਾ ਜਾਵੇ।
ਹਾਂਜੀ।
ਜੇ ਸਰਕਾਰ ਇਹਨਾਂ ਆਲੂਆਂ ਦਾ ਇੱਕੋ ਰੇਟ ਬੰਨ੍ਹਦੇ ਵੀ ਨੌ ਰੁਪਏ ਜਾਂ ਦਸ ਰੁਪਏ ਅਸੀਂ ਖਰੀਦਾਂਗੇ, ਵੱਧ ਤੋਂ ਵੱਧ ਬਾਰਾਂ ਰੁਪਏ ਤੇਰਾਂ ਰੁਪਏ ਬਾਜ਼ਾਰ 'ਚ ਵੇਚਾਂਗੇ, ਉਹਦੇ ਨਾਲ ਪਬਲਿਕ ਵੀ ਸੁਖੀ ਹੈ, ਕਿਸਾਨ ਵੀ ਸੁਖੀ ਹੋ ਜਾਏਗਾ, ਉਹਦੀ ਜਿਹੜੀ ਹੈ ਫਸਲ ਹੈ ਉਹ ਵੀ ਟਿਕਾਣੇ ਲੱਗੇਗੀ।
ਠੀਕ। ਹਾਂਜੀ।
ਪਿੱਛੇ ਜੇ ਮੂੰਗੀ ਲੈ ਕੇ ਗਏ ਲੁਧਿਆਣੇ ਸਾਡੇ ਪੰਜੇ ਕੇ ਉਤਾੜ ਤੋਂ ਬੰਦੇ, ਮੂੰਗੀ ਦੀ ਫਸਲ ਇੱਥੋਂ ਕੱਢੀ, ਮੂੰਗੀ ਲੈ ਕੇ ਲੁਧਿਆਣੇ ਚਲੇ ਗਏ, ਰੇਟ ਚੰਗਾ ਹੈ, ਪਰ ਉੱਥੇ ਵੀ ਰੁਲ ਕੇ ਤੇ ਵਾਪਸ ਆ ਗਏ।
ਠੀਕ ਹੈ ਜੀ। ਹੂੰ।
ਇਹੀ ਮੂੰਗੀ ਦੀ ਫਸਲ ਜਿਹੜਾ ਸਾਡਾ ਸਾਰਾ ਇਲਾਕਾ ਬੀਜਦਾ ਹੈ, ਕਿਤੇ ਇਹਨਾਂ ਮੰਡੀਆਂ ਦੇ ਵਿੱਚ ਹੀ ਵਿਕ ਜੇ, ਜਿਹੜੀਆਂ ਸਾਡੀਆਂ ਮੰਡੀਆਂ ਸਰਕਾਰੀ ਖਰੀਦ ਹੋਵੇ, ਐਮਐਸਪੀ ਲੱਗੇ।
ਹਾਂਜੀ,
ਭਗਵੰਤ ਮਾਨ ਨੇ ਕਿਹਾ ਸੀ ਮੂੰਗੀ ਮੈਂ ਐਮਐਸਪੀ ਤੇ ਖਰੀਦਾਂਗਾ, ਮੈਨੂੰ ਤਾਂ ਮੈਂ ਨਹੀਂ ਖਰੀਦੀ,
ਖਰੀਦਾਂ। ਹਾਂਜੀ।
ਨਹੀਂ ਖਰੀਦੀ,
ਕਿਸੇ ਐਮਐਸਪੀ ਤੇ ਨਹੀਂ ਮੂੰਗੀ ਖਰੀਦੀ ਗਈ। ਤਾਂ ਸਾਡੇ ਲੋਕ ਰੁਲ ਰਹੇ ਆ, ਸਾਡਾ ਅੰਨਦਾਤਾ ਰੁਲ ਰਿਹਾ।
ਦੂਜੇ ਨੰਬਰ ਤੇ ਸਾਡਾ ਜਿਹੜਾ ਨੌਜਵਾਨ ਅੱਜ ਨਸ਼ੇ ਦੇ ਵੱਲ ਤੁਰਿਆ ਪਿਆ, ਨਸ਼ੇ ਨੂੰ ਛੱਡ ਕੇ ਬਾਹਰ ਦੇ ਮੁਲਕਾਂ ਦੇ ਵਿੱਚ ਜਾ ਰਿਹਾ ਹੈ।
ਹਾਂਜੀ,
ਕਿਉਂ ਜਾ ਰਿਹਾ ਹੈ? ਕਿਉਂਕਿ ਸਾਡੇ ਕੋਲੇ ਕੰਮਾਂ ਦੀ ਘਾਟ ਹੈ।
ਬੇਰੁਜ਼ਗਾਰੀ ਜੀ। ਹਾਂਜੀ ਹਾਂਜੀ,
ਸਾਡਾ ਨੌਜਵਾਨ ਪੜ੍ਹ ਲਿਖ ਕੇ ਜਾਂਦਾ ਹੈ, ਪਰ ਉਹਨੂੰ ਜਦੋਂ ਰੁਜ਼ਗਾਰ ਨਹੀਂ ਮਿਲਦਾ, ਉਹਨੂੰ ਨੌਕਰੀ ਨਹੀਂ ਮਿਲਦੀ, ਜਾਂ ਤਾਂ ਉਹ ਵਿਹਲਿਆਂ ਦੇ ਨਾਲ ਰਲ ਕੇ ਫਿਰ ਨਸ਼ੇ 'ਚ ਆਉਂਦਾ ਹੈ, ਨਸ਼ਾ ਕਰਕੇ ਫਿਰ ਚੋਰੀਆਂ 'ਚ ਲੱਗਦਾ ਹੈ, ਹੈਂ ਘਰ ਨੂੰ ਉਜਾੜਦਾ ਹੈ, ਜਾਂ ਫਿਰ ਜਿਨ੍ਹਾਂ ਦੇ ਕੋਲੇ ਜ਼ਮੀਨ ਆ ਦੋ ਚਾਰ ਕਿੱਲੇ ਵੇਚ ਕੇ ਬਾਹਰ ਕੈਨੇਡਾ ਨੂੰ ਤੁਰ ਜਾਂਦੇ ਆ।
ਨਸ਼ੇ, ਹਾਂ, ਹਾਂਜੀ ਹਾਂਜੀ,
ਪਰ ਕੈਨੇਡਾ ਜਾ ਕੇ ਕਿਹੜਾ ਸੁਖੀ ਹੈ? ਸਾਡੇ ਕੋਲੇ ਵੀਡੀਓ ਆਉਂਦੀਆਂ, ਕੈਨੇਡਾ ਜਾ ਕੇ ਵੀ ਜਿਹੜੇ ਬਜ਼ੁਰਗ ਹੈ ਉਹ ਫਲ ਤੋੜਦੇ ਆ, ਉਹਨਾਂ ਨੂੰ ਪੈਕ ਕਰਦੇ, ਨੌਜਵਾਨ ਗੋਹਾ ਧੱਕੀ ਜਾਂਦੇ ਆ।
ਬਹੁਤ ਬਹੁਤ, ਹਾਂਜੀ ਹਾਂਜੀ, ਮਿਹਨਤ ਕਰਨੀ ਪੈਂਦੀ ਹੈ।
ਤਾਂ ਇਹ ਪਰੇਸ਼ਾਨੀਆਂ ਜਿਹੜੀਆਂ ਸਰਕਾਰ ਦੀਆਂ ਦਿੱਤੀਆਂ, ਕਦੇ ਸਰਕਾਰ ਤੋਂ ਕੋਈ ਵੀ ਸਾਨੂੰ ਜਿਹੜਾ ਪੇਂਡੂ ਕੋਈ ਵੀ ਸ਼ਖਸ ਕਹਿ ਦੇਵੇ ਵੀ ਅਸੀਂ ਬਿਜਲੀ ਫ੍ਰੀ ਮੰਗੀ ਹੈ, ਅਸੀਂ ਆਟਾ ਦਾਣਾ ਫ੍ਰੀ ਮੰਗਿਆ, ਅਸੀਂ ਕਿਰਾਇਆ ਫ੍ਰੀ ਕਰਾਇਆ, ਅਸੀਂ ਨਹੀਂ ਕੀਤਾ।
ਹੂੰ ਹੂੰ।
ਇਹ ਵੋਟਾਂ ਦੇ ਲਾਲਚ ਦੇ ਕੇ ਸਾਨੂੰ, ਕਿਉਂ ਸਾਡੇ ਲੋਕ ਹਜੇ ਬਹੁਤ ਪਿੱਛੇ ਆ, ਅਨਪੜ੍ਹਤਾ ਸਾਡੇ ਲੋਕਾਂ ਦੇ ਅੰਦਰ ਬੜੇ ਪਿੱਛੇ ਆ। ਇਹ ਆਟੇ ਦਾਣੇ ਦੀਆਂ ਸਕੀਮਾਂ, ਇਹ ਬਿਜਲੀ ਦੀਆਂ ਸਕੀਮਾਂ ਵੀ ਇੰਨੇ ਯੂਨਿਟ ਮਾਫ, ਕਾਹਦੇ ਵਾਸਤੇ ਮਾਫ ਕਰਦੇ? ਕਰੋ ਤਿੰਨ ਚਾਰ ਰੁਪਈਏ ਯੂਨਿਟ, ਸਾਰੇ ਅਗਲੇ ਭਰਨਗੇ, ਨਾਲੇ ਕਿਸੇ ਨੂੰ ਕੋਈ ਕਿਸੇ ਨੂੰ ਕੋਈ ਜਿਹੜਾ ਇਤਰਾਜ਼ ਨਾ ਹੋਵੇਗਾ। ਕਹਿੰਦੇ ਜੀ ਬੀਬੀਆਂ ਦਾ ਕਿਰਾਇਆ ਜਿਹੜਾ ਬੰਦ ਕਰਤਾ। ਬੰਦ ਕਾਹਦੇ ਵਾਸਤੇ ਕੀਤਾ ਕਿਰਾਇਆ? ਹੁਣ ਇਹਨਾਂ ਨੇ ਕਿਰਾਇਆ ਦਸ ਰੁਪਈਏ ਫਾਜ਼ਿਲਕਾ ਤੋਂ ਲੈ ਕੇ ਜੀਵਾਂ ਰਾਈ ਤੱਕ ਵਧਾਤੇ ਆ, ਗੋਲੂ ਕਹਿੰਦੇ ਫਿਰੋਜ਼ਪੁਰ ਤੇ ਦਸ ਰੁਪਈਏ ਵਧਾਤੇ ਆ। ਇਹੀ ਜੀ ਅੱਧਾ ਕਿਰਾਇਆ ਬੀਬੀਆਂ ਦਾ ਲਾਇਆ ਹੁੰਦਾ ਤੇ ਜਿਹੜੇ ਸਾਡੇ ਸਾਥੀ ਜਾਂਦੇ ਆ ਉਹਨਾਂ ਨੂੰ ਦਸ ਰੁਪਈਏ ਫਾਲਤੂ ਨਾ ਭਰਨੇ ਪੈਂਦੇ, ਨੱਬੇ ਬਾਨਵੇਂ ਪੈਸੇ ਕਿਲੋਮੀਟਰ ਦੇ ਹਿਸਾਬ।
ਆਹ ਛੋਟੇ ਛੋਟੇ ਬੱਚੇ ਵੀ ਆਏ ਖੜੇ ਜੀ।
ਉਸ ਤੋਂ ਬਾਅਦ ਅਸੀਂ ਇੱਕ ਹੋਰ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜਿੰਨਾ ਚਿਰ ਰੁਜ਼ਗਾਰ ਨਹੀਂ ਲਿਆਂਦਾ ਜਾਂਦਾ, ਪਿੰਡਾਂ ਦੇ ਵਿੱਚ ਸਾਡੇ ਲੋਕਾਂ, ਬੱਚਿਆਂ, ਨੌਜਵਾਨ ਨੂੰ ਰੁਜ਼ਗਾਰ ਨਹੀਂ ਮਿਲਦਾ, ਇਹ ਸੁਧਾਰ ਨਹੀਂ ਹੋ ਸਕਦਾ।
ਆਹ ਵੇਖੋ ਸਰਦਾਰ ਜੀ, ਛੋਟਾ ਜਿਹਾ ਬੱਚਾ ਵੀ ਨਹੀਂ ਸ਼ੌਂਕ ਹੈ ਜੀ।
ਅੱਜ ਦੀ ਇੱਕ ਮੈਂ ਪੜ੍ਹ ਰਿਹਾ ਸੀ, ਖਬਰ ਸੁਣ ਵੀ ਰਿਹਾ ਸੀ ਕਿ ਕੁਝ ਘਰਾਣਿਆਂ ਨੂੰ ਕੁਝ ਘਰਾਣੇ ਨੂੰ ਅੱਠ ਸੌ ਕਰੋੜ ਮਿਲੀਅਨ ਦਾ ਜਿਹੜਾ ਹੈ ਫਾਇਦਾ ਪਹੁੰਚਾਇਆ ਗਿਆ।
ਹਾਂਜੀ,
ਕੁਝ ਘਰਾਣੇ ਆ, ਪੰਦਰਾਂ ਸੋਲਾਂ ਘਰਾਣੇ।
ਠੀਕ,
ਹੁਣ ਉਧਰਲੇ ਪਾਸੇ ਸੋਚ ਰਹੇ ਆ, ਇਧਰਲੇ ਪਾਸੇ ਕੋਈ ਨਹੀਂ ਸੋਚ ਰਿਹਾ।
ਹਾਂਜੀ,
ਸੋ ਅੱਜ ਦਾ ਅਸੀਂ ਪੁਤਲਾ ਫੂਕਣ ਦਾ ਜੋ ਪ੍ਰੋਗਰਾਮ ਬਣਾਇਆ ਹੈ, ਇੱਕ ਭਗਵੰਤ ਦਾ ਪੁਤਲਾ ਫੂਕਾਂਗੇ ਪੰਜਾਬ ਸਰਕਾਰ ਦਾ, ਦੂਸਰਾ ਪੁਤਲਾ ਅਸੀਂ ਕੇਂਦਰ ਸਰਕਾਰ ਦਾ ਫੂਕਾਂਗੇ।
ਠੀਕ,
ਜੇ ਇਹਨਾਂ ਦੇ ਕੋਈ ਜੂੰ ਨਾ ਸਰਕੀ ਤਾਂ ਅਗਲਾ ਜਿਹੜਾ ਅਠਾਰਾਂ ਤਰੀਕ ਦਾ ਸਾਡਾ ਪ੍ਰੋਗਰਾਮ ਹੈ, ਰੇਲ ਰੋਕੋ ਪ੍ਰੋਗਰਾਮ ਹੈ। ਅਸੀਂ ਗੁਰੂ ਗੁਰੂ ਸਾਹਿਬ ਜਾ ਕੇ ਭਾਰਤੀ ਕਿਸਾਨ ਏਕਤਾ ਡਕੌਂਦਾ ਬੂਟਾ ਸਿੰਘ ਬੁਰਜਗਿੱਲ ਵੱਲੋਂ ਸਾਰੇ ਜਾ ਕੇ ਰੇਲ ਰੋਕਾਂਗੇ।
ਅੱਛਾ,
ਇਹਨਾਂ ਕਹਿੰਦੇ ਹੋਇਆ ਜਿੰਨੇ ਵੀ ਸੱਜਣ ਸਾਡੇ ਇੱਥੇ ਇਕੱਠੇ ਹੋਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇਲਾਕੇ ਦੇ ਨੌਜਵਾਨਾਂ ਨੂੰ, ਪਿੰਡ ਦੇ ਨੌਜਵਾਨਾਂ ਨੂੰ, ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਸਾਰਿਆਂ ਨੂੰ ਮੈਂ ਕਹਿੰਦਾ ਕਿ ਜਾਗ ਜੋ, ਜਾਗ ਜੋ, ਨਹੀਂ ਤਾਂ ਪਛਤਾਓਗੇ। ਬਿਜਲੀ ਦੇ ਠੇਕੇ ਦੇਤੇ ਅਡਵਾਨੀ ਨੂੰ, ਰੇਲ ਦੇ ਠੇਕੇ ਅਡਵਾਨੀ ਨੂੰ ਦੇਤੇ। ਜੇ ਤੁਸੀਂ ਇਹ ਚੀਜ਼ਾਂ ਪੜ੍ਹੋ, ਸੁਣੋ ਤਾਂ ਤੁਹਾਨੂੰ ਸਾਰਾ ਪਤਾ ਲੱਗਦਾ ਹੈ। ਪਰ ਅਸੀਂ WhatsApp ਖੋਲ੍ਹ ਲੈਂਦੇ ਆ, ਉਹਦੇ ਵਿੱਚ ਵੇਖਦੇ ਕੁਝ ਹੋਰ ਹੈ, ਲੇਕਿਨ ਕਿਸਾਨਾਂ ਦੇ ਪ੍ਰਤੀ ਅਸੀਂ ਕੁਝ ਨਹੀਂ ਵੇਖਦੇ। ਸੋ ਅੱਜ ਦਾ ਸਾਡਾ ਜਿਹੜਾ ਇਹ ਪ੍ਰੋਗਰਾਮ ਹੈ ਪੁਤਲਾ ਫੂਕਣ ਦਾ, ਉਹ ਇਹੀ ਹੈ ਕਿ dallewal ਸਾਹਿਬ ਜਿਹੜੇ ਬੈਠੇ ਆ ਜਾਂ ਸਾਡੀਆਂ ਕਿਸਾਨ ਜਥੇਬੰਦੀਆਂ ਬੈਠੀਆਂ ਜਾਂ ਕਿਸਾਨ ਪਿੰਡਾਂ ਦੇ ਵਿੱਚ ਅੱਜ ਅਸੀਂ ਇਹ ਪੁਤਲੇ ਫੂਕ ਰਹੇ ਆ, ਸਾਡੀਆਂ ਮੰਗਾਂ ਮੰਨੀਆਂ ਜਾਣ, ਜਿਹੜੇ ਸਾਡੇ ਸ਼ਹੀਦ ਹੋਏ ਆ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ, ਪੰਜ ਲੱਖ ਦਾ ਮੁਆਵਜ਼ਾ ਦਿੱਤਾ ਜਾਵੇ, ਜਿਨ੍ਹਾਂ ਕਿਸਾਨਾਂ ਤੇ ਕੇਸ ਦਰਜ ਕੀਤੇ ਆ ਉਹ ਕੇਸ ਵਾਪਸ ਲਏ ਜਾਣ ਔਰ ਜਿਹੜੀਆਂ ਸਾਡੀਆਂ ਮੰਗਾਂ ਉਹਨਾਂ ਨੂੰ ਪੂਰਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ Kisan union ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
modi ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸੰਯੁਕਤ morcha ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਇੱਥੇ ਕਿ ਜਦੋਂ ਕਿਸੇ ਦਾ ਪਰਸਨਲ ਕੰਮ ਹੁੰਦਾ ਹੈ ਤੇ ਸਾਡੀ ਜਥੇਬੰਦੀ ਦੇ ਘੱਟੋ ਘੱਟ ਪੰਜਾਹ ਬੰਦੇ ਜੁੜਦੇ ਉੱਥੇ ਜਾ ਕੇ, ਪਰ ਇੱਥੇ ਮੈਂ ਵੇਖ ਰਿਹਾ ਵੀ ਇੱਧਰਲੇ ਪਾਸੇ ਵੀ ਇੱਧਰਲੇ ਪਾਸੇ ਵੀ ਨਿਗਾਹ ਮਾਰ ਰਿਹਾ, ਇਹ ਸੋਚਦੇ ਹੋਣੇ ਇਹ ਡੁਗ ਡੁਗੀ ਵਜਾਉਣ ਵਾਲੇ ਕਿਤੇ ਆਏ ਵੇ ਤਮਾਸ਼ਾ ਵਿਖਾਉਣ ਵਾਲੇ। ਬੜੇ ਸ਼ਰਮ ਦੀ ਗੱਲ ਹੈ, ਬੜੇ ਅਫਸੋਸ ਦੀ ਗੱਲ ਹੈ। ਜਾਗ ਜੋ ਲੋ ਸਾਥੀਓ, ਜਾਗ ਜੋ, ਨਹੀਂ ਤਾਂ ਜੁੱਤੀਆਂ ਪੈਂਦੀਆਂ ਪਈਆਂ ਤੇ ਪੈਣਗੀਆਂ ਵੀ ਤੇ ਖਾਣੀਆਂ ਵੀ ਪੈਣੀਆਂ, ਨਾਲੇ ਲੁੱਟਣਗੇ, ਨਾਲੇ ਸੁੱਟਣਗੇ, ਨਾਲੇ ਕੁੱਟਣਗੇ।
ਭੈਣ ਜੀ, ਹਾਂ, ਠੀਕ ਹੈ ਜੀ। ਨਵੀਂ ਦੁਬਾਰਾ ਸ਼ੁਰੂ ਫੇਰ ਕਰਦੇ ਹਾਂ ਜੀ।